ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਜੀਵਨ ਬਿਰਤਾਂਤ ਸਰਦਾਰ ਹਰੀ ਸਿੰਘ ਨਲੂਆ। ਸਰਦਾਰ ਹਰੀ ਸਿੰਘ ਮੁੜ ਰਣ ਤੱਤੇ ਵਿੱਚ। ਅਸੀਂ ਉੱਪਰ ਦੱਸ ਆਏ ਹਾਂ ਕਿ ਸਰਦਾਰ ਹਰੀ ਸਿੰਘ ਦੇ ਜ਼ਖਮੀ ਹੋਣ ਨੂੰ ਹਜ਼ਾਰੇ ਦੇ ਲੋਕਾਂ ਨੇ ਉਸ ਦਾ ਕਤਲ ਹੋਣਾ ਧੁਮਾ ਦਿੱਤਾ ਸੀ, ਜਿਸ ਦਾ ਅਸਰ ਵਿਰੋਧੀ ਕਬੀਲਿਆਂ ਪਰ ਇਹ ਹੋਇਆ ਸੀ ਕਿ ਸਰਦਾਰ ਦੇ ਰੋਅਬ ਨਾਲ ਉਹਨਾਂ ਦੇ ਸਹਿਮੇ ਹੋਏ ਦਿਲਾਂ ਵਿੱਚ ਮੁੜ ਜਾਨ ਧੁੜਕ ਪਈ, ਜਿਸ ਕਰਕੇ ਹੁਣ ਥਾਂਓ ਥਾਈਂ ਵੈਰੀਆਂ ਦੇ ਇਕੱਠ ਹੋਣ ਲੱਗ ਪਏ। ਨਾੜੇ ਦੀ ਮੁਹਿੰਮ ਨੂੰ ਅਜੇ ਬਹੁਤਾ ਸਮਾਂ ਨਾ ਸੀ ਬੀਤਿਆ ਕਿ ਬਗੜਾ ਨਾਮੀ ਪਿੰਡ ਦੇ ਲਾਗੇ ਬਾਗੀਆਂ ਦੇ ਸਾਰੇ ਜਥੇ ਇਕੱਠੇ ਹੋ ਗਏ। ਇੱਥੇ ਖਾਲਸੇ ਦੀ ਛੋਟੀ ਜਿਹੀ ਛਾਵਣੀ ਸੀ, ਜਿਸ ਪਰ ਬਾਗੀ ਧਾਵਾ ਕਰਨ ਦੀਆਂ ਤਿਆਰੀਆਂ ਕਰ ਹੀ ਰਹੇ ਸਨ ਕਿ ਸਰਦਾਰ ਹਰੀ ਸਿੰਘ ਨੇ ਇੱਕਾ ਇੱਕ ਪੰਜ ਸੌ ਸਵਾਰਾਂ ਨਾਲ ਇਹਨਾਂ ਪਰ ਐਸੇ ਜੋਸ਼ ਨਾਲ ਹੱਲਾ ਕੀਤਾ ਕਿ ਜੋ ਹਥਿਆਰਬੰਦ ਸਾਹਮਣੇ ਆਇਆ, ਉਸ ਨੂੰ ਤਲਵਾਰ ਦੀ ਧਾਰ ਤੋਂ ਪਾਰ ਕੀਤਾ ਗਿਆ। ਇਸ ਤਰ੍ਹਾਂ ਅੱਜ ਸਾਰੇ ਇਲਾਕੇ ਵਿੱਚ ਇਹ ਮਾਲੂਮ ਹੋ ਗਿਆ ਕਿ ਸਰਦਾਰ ਹਰੀ ਸਿੰਘ ਸਹੀ ਸਲਾਮਤ ਹਨ। ਸ਼ਹੀਦੀ ਦੀ ਖ਼ਬਰ ਨਿਰਮੂਲ ਸੀ। ਸਰਦਾਰ ਹਰੀ ਸਿੰਘ ਦੇ ਜ਼ਖਮੀ ਹੋਣ ਦੀ ਖ਼ਬਰ ਜਦ ਲਾਹੌਰ ਪਹੁੰਚੀ ਸੀ ਤਾਂ ਮਹਾਰਾਜਾ ਸਾਹਿਬ ਨੂੰ ਬੜੀ ਚਿੰਤਾ ਹੋਈ। ਸ਼੍ਰੀ ਹਜ਼ੂਰ ਜੀ ਖੁਦ ਸਣੇ ਜਮਾਂਦਾਰ ਵਾਲਾ ਡੇਰਾ ਬਾਡੀਗਾਰਡ ਫੌਜ ਨੂੰ ਨਾਲ ਲੈ ਕੇ ਨਲੂਏ ਸਰਦਾਰ ਜੀ ਦੀ ਬਿਮਾਰ ਪੁਰਸ਼ੀ ਲਈ ਹਜ਼ਾਰੇ ਵੱਲ ਆਏ। ਮਹਾਰਾਜਾ ਸਾਹਿਬ ਦੇ ਹਜ਼ਾਰੇ ਵਿੱਚ ਪਹੁੰਚਣ ਤੱਕ ਸਰਦਾਰ ਜੀ ਰਾਜੀ ਖੁਸ਼ੀ ਹੋ ਗਏ ਸਨ। ਮਹਾਰਾਜਾ ਸਾਹਿਬ ਜਦ ਹਜ਼ਾਰੇ ਪੁੱਜੇ ਤਾਂ ਆਪ ਜੀ ਨੇ ਇਰਾਦਾ ਪ੍ਰਗਟ ਕੀਤਾ ਕਿ ਇੱਥੋਂ ਦੀਆਂ ਸਰਹੱਦਾਂ ਦਾ ਦੌਰਾ ਕੀਤਾ ਜਾਏ। ਇਸ ਸਮੇਂ ਸਰਦਾਰ ਹਰੀ ਸਿੰਘ ਨੇ ਬਹੁਤ ਸਾਰੀ ਫੌਜ ਭੇਜ ਕੇ ਸ੍ਰੀਕੋਟ ਤੋਂ ਵੈਰੀਆਂ ਨੂੰ ਕੱਢ ਦਿੱਤਾ ਤੇ ਮੁਹੰਮਦ ਖਾਨ ਤਰੀਨ ਨੂੰ ਫੜ ਕੇ ਜੇਲ੍ਹ ਵਿੱਚ ਪਾ ਦਿੱਤਾ। ਇੱਥੋਂ ਦੇ ਕਿਲ੍ਹੇ ਨੂੰ ਵਧੇਰਾ ਖੁੱਲ੍ਹਾ ਬਣਵਾ ਕੇ ਉਸ ਵਿੱਚ ਪੰਜ ਸੌ ਜਵਾਨਾਂ ਦੀ ਫੌਜ ਦੇ ਰਹਿਣ ਦਾ ਹੁਕਮ ਦਿੱਤਾ। ਇਸ ਇਲਾਕੇ ਵਿੱਚ ਸ਼ੇਰੇ ਪੰਜਾਬ ਦੋ ਦਿਨ ਸ਼ਿਕਾਰ ਖੇਡਦੇ ਰਹੇ ਅਤੇ ਹਜ਼ਾਰੇ ਦਾ ਸਾਰਾ ਹਰਾ ਭਰਾ ਇਲਾਕਾ ਦੇਖ ਕੇ ਆਪ ਬੜੇ ਹੀ ਪ੍ਰਸੰਨ ਹੋਏ। ਇੱਥੋਂ ਤਰਬੋਲੇ ਦੇ ਪੱਤਣ ਤੋਂ ਪਾਰ ਹੋ ਕੇ ਸਰਦਾਰ ਹਰੀ ਸਿੰਘ ਨਾਲ ਯੂਸਫਜ਼ਈਆ ਦੇ ਇਲਾਕੇ ਦੀ ਸੈਰ ਕੀਤੀ ਤੇ ਇੱਥੋਂ ਲਾਹੌਰ ਪਰਤ ਆਏ ਤੇ ਮੁਹੰਮਦ ਖਾਨ ਤਰੀਨ ਪ੍ਰਸਿੱਧ ਬਾਗੀ ਨੂੰ ਵੀ ਆਪਣੇ ਨਾਲ ਲੈ ਆਏ। ਸੰਨ ਅਠਾਰਾਂ ਸੌ ਪੱਚੀ ਈਸਵੀ ਵਿੱਚ ਸਰਦਾਰ ਹਰੀ ਸਿੰਘ ਨੇ ਕਰਾਲਾ ਦੇ ਇਲਾਕੇ ਦਾ ਦੌਰਾ ਕੀਤਾ। ਹੁਣ ਇਸ ਇਲਾਕੇ ਵਿੱਚ ਪੂਰੀ ਤਰ੍ਹਾਂ ਅਮਨ ਹੋ ਗਿਆ ਸੀ। ਇਸ ਲਈ ਸਰਦਾਰ ਜੀ ਨੇ ਇਹਨਾਂ ਨੂੰ ਜਗੀਰਾਂ ਬਖਸ਼ੀਆਂ। ਹਸਨ ਅਲੀ ਖਾਨ ਕਰਾਨ ਨੂੰ ਸਭ ਤੋਂ ਵੱਧ ਜਗੀਰ ਦਿੱਤੀ। ਹੁਣ ਚੂੰਕਿ ਸਰਦਾਰ ਜੀ ਨੂੰ ਗੁੱਜਰਾਂਵਾਲੇ ਤੋਂ ਆਇਆਂ ਕਾਫੀ ਸਮਾਂ ਬੀਤ ਗਿਆ ਸੀ ਅਤੇ ਕੁਝ ਘਰੋਗੀ ਕੰਮਾਂ ਲਈ ਘਰ ਵੀ ਜਾਣਾ ਜ਼ਰੂਰੀ ਸੀ, ਇਸ ਲਈ ਆਪ ਹਜ਼ਾਰੇ ਵਿੱਚ ਆਪਣੇ ਨਾਇਬ ਸਰਦਾਰ ਮਹਾਂ ਸਿੰਘ ਮੀਰਪੁਰੀਏ ਨੂੰ ਗਵਰਨਰੀ ਦਾ ਕੰਮ ਸੌਂਪ ਕੇ ਕੁਝ ਸਮੇਂ ਲਈ ਗੁੱਜਰਾਂਵਾਲੇ ਆ ਗਏ।
ਸਰਦਾਰ ਜੀ ਨੂੰ ਹਜ਼ਾਰੇ ਤੋਂ ਆਇਆਂ ਅਜੇ ਬਹੁਤਾ ਸਮਾਂ ਨਾ ਸੀ ਬੀਤਿਆ ਕਿ ਮੁਹੰਮਦ ਖਾਨ ਤਰੀਨ ਦੇ ਭਤੀਜੇ ਬੋਸਤਾਨ ਖਾਨ ਤਰੀਨ ਅਤੇ ਮਸ਼ਵਾਣੀ ਖੇਲਾਂ ਦੇ ਕਬੀਲੇ ਨੇ ਸ੍ਰੀਕੋਟ ਦੇ ਇਲਾਕੇ ਵਿੱਚ ਫਿਰ ਬਗਾਵਤ ਕਰਨੀ ਸ਼ੁਰੂ ਕਰ ਦਿੱਤੀ। ਸਰਦਾਰ ਜੀ ਨੂੰ ਜਦ ਇਹ ਰਿਪੋਰਟ ਪਹੁੰਚੀ ਤਾਂ ਆਪ ਜੀ ਸਿੱਧੇ ਲਾਹੌਰ ਪਹੁੰਚੇ ਅਤੇ ਮੁਹੰਮਦ ਖਾਨ ਨੂੰ ਇਸ ਸ਼ਰਤ ਪਰ ਛੁਡਾ ਕੇ ਆਪਣੇ ਨਾਲ ਲੈ ਆਏ ਕਿ ਉਹ ਪਚਵੰਜਾ ਹਜ਼ਾਰ ਰੁਪਇਆ ਤਾਵਾਨ ਜੰਗ ਤੇ ਮਾਲੀਏ ਦਾ, ਜੋ ਉਸ ਦੇ ਜ਼ਿੰਮੇ ਬਾਕੀ ਸੀ, ਉਹ ਉਤਾਰ ਦੇਵੇਗਾ ਤੇ ਅੱਗੇ ਨੂੰ ਅਮਨ ਨਾਲ ਰਹੇਗਾ। ਕੈਦ ਵਿੱਚ ਤਾਂ ਇਹ ਸਾਰੀਆਂ ਸ਼ਰਤਾਂ ਮੁਹੰਮਦ ਖਾਨ ਤਰੀਨ ਨੇ ਬੜੀ ਖੁਸ਼ੀ ਨਾਲ ਮੰਨ ਲਈਆਂ ਸਨ ਅਤੇ ਸਰਦਾਰ ਜੀ ਦਾ ਬੜਾ ਅਹਿਸਾਨ ਮੰਨਦਾ ਸੀ, ਜਿਸ ਕਰਕੇ ਹਜ਼ਾਰੇ ਵਿੱਚ ਇਸ ਨੂੰ ਖੁੱਲ੍ਹ ਦੇ ਦਿੱਤੀ ਗਈ। ਪਰ ਜਦ ਕੁਝ ਸਮੇਂ ਦੇ ਬਾਅਦ ਉਸ ਤੋਂ ਬਾਕੀ ਰੁਪਏ ਦੀ ਮੰਗ ਕੀਤੀ ਗਈ ਤਾਂ ਬਜਾਏ ਇਸ ਦੇ ਕਿ ਉਹ ਆਪਣੇ ਕੀਤੇ ਹੋਏ ਵਾਅਦਿਆਂ ਨੂੰ ਪੂਰਾ ਕਰਦਾ, ਉਲਟਾ ਫਸਾਦ ਕਰਨ ਲਈ ਤਿਆਰ ਹੋ ਗਿਆ। ਸਰਦਾਰ ਹਰੀ ਸਿੰਘ ਨੇ ਮੁੜ ਇਸ ਦੇ ਇਲਾਕੇ ਉੱਪਰ ਚੜ੍ਹਾਈ ਕਰ ਦਿੱਤੀ। ਐਤਕੀਂ ਉਸ ਨੂੰ ਐਸਾ ਘੇਰਿਆ ਕਿ ਉਹ ਨੱਸ ਜਾਣ ਦੇ ਹਜ਼ਾਰ ਯਤਨ ਕਰਦਾ ਹੋਇਆ ਵੀ ਨਾ ਕਾਮਯਾਬ ਰਿਹਾ ਅਤੇ ਸਣੇ ਆਪਣੇ ਸਰਕਸ਼ ਭਤੀਜੇ ਬੋਸਤਾਨ ਖਾਨ ਦੇ ਗ੍ਰਿਫਤਾਰ ਹੋ ਗਿਆ। ਹੁਣ ਜਦ ਇਹ ਮੁਹੰਮਦ ਖਾਨ ਸਰਦਾਰ ਜੀ ਸਾਹਮਣੇ ਆਇਆ ਤਾਂ ਸਰਦਾਰ ਜੀ ਨੇ ਇਸ ਨੂੰ ਆਖਿਆ, "ਖਾਨ, ਤੂੰ ਆਪਣੇ ਇੱਕ ਵਾਅਦੇ ਨੂੰ ਵੀ ਪੂਰਾ ਨਹੀਂ ਕੀਤਾ, ਉਲਟਾ ਇਲਾਕੇ ਵਿੱਚ ਹਕੂਮਤ ਦੇ ਵਿਰੁੱਧ ਬਗਾਵਤ ਫੈਲਾਈ। ਹੁਣ ਤੂੰ ਆਪ ਦੱਸ, ਤੈਨੂੰ ਇਸ ਬਗਾਵਤ ਦੇ ਬਦਲੇ ਕੀ ਸਜ਼ਾ ਦਿੱਤੀ ਜਾਏ?" ਕਹਿੰਦੇ ਹਨ, ਇਸ ਸਮੇਂ ਇਸ ਦੀ ਗਰਦਨ ਪਾਲੇ ਮਾਰੀ ਘੁੱਗੀ ਵਾਂਗ ਹੇਠਾਂ ਡਿੱਗੀ ਹੋਈ ਸੀ। ਮੂੰਹ ਤੋਂ ਕੁਝ ਵੀ ਨਾ ਬੋਲ ਸਕਿਆ। ਇਸ ਸਮੇਂ ਸਰਦਾਰ ਜੀ ਨੇ ਇਸ ਨੂੰ ਇੱਕ ਦਿਨ ਦੀ ਮੋਹਲਤ ਦਿੱਤੀ ਤੇ ਅਗਲੀ ਸਵੇਰ ਨੂੰ ਜਵਾਬ ਦੇਣ ਲਈ ਹਾਜ਼ਰ ਕਰਨ ਦਾ ਹੁਕਮ ਦਿੱਤਾ। ਪਰ ਇਹ ਆਪਣੇ ਕੀਤੇ ਉੱਪਰ ਇੰਨਾ ਨਾਦਮ ਸੀ ਕਿ ਇਸ ਨੇ ਸਰਦਾਰ ਜੀ ਨਾਲ ਮੁੜ ਅੱਖਾਂ ਮੇਲਣ ਤੋਂ ਪਹਿਲਾਂ ਹੀ ਰਾਤ ਨੂੰ ਕਿਸੇ ਤਰ੍ਹਾਂ ਜ਼ਹਿਰ ਮੰਗਵਾ ਕੇ ਖਾ ਲਈ ਅਤੇ ਸਵੇਰ ਹੋਣ ਤੋਂ ਪਹਿਲਾਂ ਹੀ ਆਤਮਘਾਤ ਕਰਕੇ ਮਰ ਗਿਆ। ਦੂਜੇ ਬਾਗੀਆਂ ਵਿੱਚੋਂ ਤਿੰਨਾਂ ਸਰਕਦਾ ਬਾਗੀਆਂ ਨੂੰ ਬੜੇ ਵੱਡੇ ਇਕੱਠ ਦੇ ਸਾਹਮਣੇ ਤੋਪ ਅੱਗੇ ਉਡਾ ਦਿੱਤਾ, ਤਾਂ ਕਿ ਇਹਨਾਂ ਤਿੰਨਾਂ ਦੀ ਇਸ ਤਰ੍ਹਾਂ ਸਜ਼ਾ ਨੂੰ ਦੇਖ ਕੇ ਬਾਕੀ ਦੇ ਹਜ਼ਾਰਾਂ ਬੰਦੇ ਮੌਤ ਤੋਂ ਬਚ ਜਾਣ। ਉੱਪਰ ਦੱਸੀਆਂ ਸਜ਼ਾਵਾਂ ਦਾ ਇਹ ਅਸਰ ਹੋਇਆ ਸੀ ਕਿ ਇਹਨਾਂ ਤਿੰਨ ਚਾਰ ਆਦਮੀਆਂ ਦੀਆਂ ਜਾਨਾਂ ਦੇ ਬਦਲੇ ਹਜ਼ਾਰਾਂ ਹੋਰ ਜਾਨਾਂ ਬਚ ਗਈਆਂ। ਅਰਥਾਤ ਸੰਨ ਅਠਾਰਾਂ ਸੌ ਪੱਚੀ ਈਸਵੀ ਤੋਂ ਲੈ ਕੇ ਸੰਨ ਅਠਾਰਾਂ ਸੌ ਸਤਾਈ ਤੱਕ ਹਜ਼ਾਰੇ ਵਿੱਚ ਪੂਰਾ ਪੂਰਾ ਅਮਨ ਰਿਹਾ। ਕਟੋਚੀਆਂ ਪਰ ਚੜ੍ਹਾਈ। ਸੰਨ ਅਠਾਰਾਂ ਸੌ ਅਠਾਈ ਈਸਵੀ ਦੇ ਆਰੰਭ ਵਿੱਚ ਮਹਾਰਾਜਾ ਸਾਹਿਬ ਨੇ ਸਰਦਾਰ ਹਰੀ ਸਿੰਘ ਨਲੂਆ ਅਤੇ ਜਮਾਂਦਾਰ ਖੁਸ਼ਹਾਲ ਸਿੰਘ ਨੂੰ ਹੁਕਮ ਦਿੱਤਾ ਕਿ ਆਪਣੇ ਨਾਲ ਆਪੋ ਆਪਣੀਆਂ ਬਲਵਾਨ ਫੌਜਾਂ ਲੈ ਕੇ ਕਟੋਚੀਆਂ ਦੇ ਪਹਾੜੀ ਇਲਾਕੇ ਪਰ ਚੜ੍ਹਾਈ ਕਰ ਦੇਵੇ। ਇਸ ਹੁਕਮ ਦਾ ਜਦ ਸਰਦਾਰ ਹਰੀ ਸਿੰਘ ਨਲੂਏ ਨੂੰ ਪਤਾ ਲੱਗਾ ਤਾਂ ਆਪ ਦੇ ਖਾਲਸਾਈ ਜੋਸ਼ ਨੇ ਐਸਾ ਹੁਲਾਰਾ ਮਾਰਿਆ ਕਿ ਆਪ ਕਈ ਜ਼ਰੂਰੀ ਕੰਮ ਵਿੱਚੇ ਛੱਡ ਕੇ ਸਿੱਧੇ ਲਾਹੌਰ ਪਹੁੰਚੇ।
ਅਤੇ ਇੱਥੋਂ ਹੀ ਆਪ ਜੀ ਨੇ ਆਪਣੀ ਫੌਜ ਮੰਗਵਾ ਲਈ ਤੇ ਜਮਾਂਦਾਰ ਨਾਲ ਸ਼ਾਮਲ ਹੋ ਗਏ। ਇਹ ਫੌਜ ਲਾਹੌਰ ਤੋਂ ਕੂਚ ਕਰਕੇ ਬਾਈ ਧਾਰ ਦੇ ਰਾਜਿਆਂ ਦੇ ਇਲਾਕੇ ਵਿੱਚ ਆ ਦਾਖਲ ਹੋਈ ਅਤੇ ਜੋ ਅੱਗੇ ਅੜਿਆ ਸੋ ਝੜਿਆ। ਗਰਜ਼ ਇਹ ਕਿ ਇਹਨਾਂ ਦੇ ਲਗਭਗ ਸਾਰੇ ਕਿਲ੍ਹੇ ਸਰ ਕਰਕੇ ਖਾਲਸਾ ਰਾਜ ਨਾਲ ਮਿਲਾ ਲਿੱਤੇ ਗਏ। ਇਹਨਾਂ ਨਿਤਾਣਿਆਂ ਤੇ ਜਾਤ ਅਭਿਮਾਨ ਦੇ ਖੋਭੇ ਵਿੱਚ ਖੁੱਭੇ ਹੋਇਆਂ ਨੇ ਖਾਲਸੇ ਦੇ ਅਮੁੱਕ ਜੋਸ਼ ਤੇ ਠਾਠਾਂ ਮਾਰਦੇ ਅਥਾਹ ਸਾਗਰ ਅੱਗੇ ਕੀ ਠਹਿਰਨਾ ਸੀ। ਜੋ ਸਾਹਮਣੇ ਆਇਆ ਸੋ ਕੱਖਾਂ ਕਾਨਿਆਂ ਦੀ ਤਰ੍ਹਾਂ ਰੁੜ੍ਹ ਗਿਆ। ਜਿਸ ਈਨ ਮੰਨੀ ਉਹ ਬਚਾ ਲਿਆ ਗਿਆ। ਇਸ ਮੁਹਿੰਮ ਵਿੱਚ ਵੱਡੀ ਸਰਲਤਾ ਇਹ ਸੀ ਕਿ ਸੀਬਾ, ਗੁਲੇਰ, ਨਾਦੌਨ ਅਤੇ ਲਬਾਗਾਓਂ ਦੀ ਰਾਜਧਾਨੀ ਖਾਲਸਾ ਰਾਜ ਨਾਲ ਮਿਲਾ ਦਿੱਤੀ ਗਈ। ਇਸ ਤਰ੍ਹਾਂ ਫਤਿਹਯਾਬੀ ਦਾ ਝੰਡਾ ਲਹਿਰਾਉਂਦੇ ਹੋਏ ਸਰਦਾਰ ਜੀ ਲਾਹੌਰ ਪਰਤ ਆਏ ਤੇ ਮਹਾਰਾਜਾ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਅਗਰ ਤੁਸੀਂ ਇਸ ਕਿਤਾਬ ਨੂੰ ਆਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।